ਤਾਂ ਲੱਗ ਰਿਹਾ ਕਿ ਦੁਸ਼ਮਣ ਦੇ ਸਾਡਾ ਕਿੱਧਰਲੇ ਪਾਸੇ ਐਂ ਇਧਰ ਪਾਕਿਸਤਾਨ ਐ ਇਧਰ ਰਾਜਸਥਾਨ ਵਾਲੇ ਮੰਗੀ ਜਾਂਦੇ ਇਧਰੋਂ ਹਮਾਚਲ ਵਾਲੇ ਆ ਗਏ ਨਮੀ ਨਮਾ ਲੈ ਕੇ ਇਧਰ ਹਰਿਆਣਾ ਐ ਇਹ ਚਾਹੀਏ ਕਿਧਰ ਨੂੰ ਜੀ ਮੈਂ ਸ਼ੁਕਰ ਐ ਜੰਮੂ ਕਸ਼ਮੀਰ ਵਾਲਿਆਂ ਨੇ ਕੁਝ ਮੰਗਿਆ ਨਹੀਂ ਅਜੇ ਤੱਕ ਮੈਂ ਕਹਿੰਦੀ ਜੀ ਜੇ ਸਾਡੇ ਕੋਲੇ ਤੇਲ ਤੇ ਕੋਲਾ ਹੁੰਦੇ ਨਾ ਸਾਡੀ ਧਰਤੀ 'ਚ ਤੁਸੀਂ ਤਾਂ ਵੀ ਮੰਗਣਾ ਸੀ ਇਹ ਪੰਜਾਬ ਦਾ ਤੇਲ ਜਿਹੜਾ ਉਹ ਸਾਡਾ ਹਿੱਸਾ ਐ ਇਹ ਗੱਲਾਂ ਮੈਂ ਕੱਲ ਕਹੀਆਂ ਨੇ ਰਿਕਾਰਡ ਤੇ ਫਿਰ 60 40 ਦਾ ਅਨਪਾਤ ਤੁਸੀਂ ਪੂਰਾ ਨਹੀਂ ਕਰ ਰਹੇ ਚੰਡੀਗੜ੍ਹ ਦਾ ਅਫਸਰ 60% ਸਾਡੇ 40% ਹਰਿਆਣੇ ਦੇ ਚਾਹੀਦੇ ਨੇ ਨਾ ਉਹ ਉਹ ਨਹੀਂ ਪੂਰਾ ਕਰਨਾ ਉਹ ਚ ਤੁਸੀਂ ਆਰ ਦੇ ਲਈ ਜਾਂਦੇ ਹੋ ਫਿਰ ਕੋਈ ਕਹਿੰਦਾ ਇਹਨਾਂ ਚੋਂ ਇੱਕ ਇੱਕ ਸਟੇਟ ਕਹਿੰਦੀ ਆ ਪੌਂਗ ਦਾ ਜਿਹੜਾ ਡੇਂਜਰ ਲੈਵਲ ਹੈ ਵਧਾ ਦਿਓ ਤਾਂ ਕਿ ਪਾਣੀ ਵੱਧ ਇਕੱਠਾ ਹੋ ਸਕੇ ਰਾਜਸਥਾਨੇ ਕਹਿੰਦੇ ਘਟਾ ਦਿਓ ਤਾਂ ਕਿ ਸਾਨੂੰ ਪਾਣੀ ਆ ਸਕੇ ਮੈਂ ਕਿਹਾ ਜਿਹੜਾ ਪੌਂਗ ਡੈਮ ਨਾਲ ਡੁੱਬਦਾ ਹੈ ਉਹਦੇ ਨਾਲ ਤਾਂ ਗੱਲ ਕਰ ਲੋ ਆ ਇਧਰਲਾ ਕਹਿੰਦਾ ਵਧਾ ਦਿਓ ਇਧਰਲਾ ਕਹਿੰਦਾ ਘਟਾ ਦਿਓ ਜਿਹੜਾ ਵਿਚਾਲੇ ਉਹਨੂੰ ਪੁੱਛਦੇ ਨਹੀਂ ਮਜ਼ਾਕ ਬਣਾ ਰੱਖਿਆ ਮਤਲਬ ਪਾਣੀਆਂ ਦੀ ਵੰਡ ਦਾ ਜਾਂ ਸਟੇਟਾਂ ਦੇ ਹੈ ਹੱਕਾਂ ਦਾ ਮੈਂ ਇਹ ਗੱਲ ਕਹੀ ਮੈਂ ਕਿਹਾ ਜੀ ਇਰੀਗੇਸ਼ਨ ਸੈਕਟਰੀ ਕੱਲ ਮੇਰੇ ਨਾਲ ਸੀ ਪੰਜਾਬ ਦੇ ਕਿ ਜਦੋਂ ਹੜਾ ਆਏ ਤਾਂ ਅਸੀਂ ਹਰਿਆਣੇ ਤੇ ਰਾਜਸਥਾਨ ਦੋਨਾਂ ਨੂੰ ਪੁੱਛਿਆ ਪਾਣੀ ਚਾਹੀਦਾ ਹੁਣ ਕਹਿੰਦੇ ਨਾ ਸੰਤਨ ਪਾਣੀ ਚਾਹੀਦਾ ਅਸਕੇ ਲਿਖ ਕੇ ਲੈ ਹੁਣ ਤੂੰ ਦੋਨਾਂ ਬੇ ਇਰੀਗੇਸ਼ਨ ਸੈਕਟਰੀ ਤੇ ਚੀਫ ਸੈਕਟਰੀ ਇਹਦੇ ਸਾਡੇ ਕੋਲ ਚਿੱਠੀਆਂ ਨੇ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ ਮੈਂ ਕਹਿੰਦਾ ਜੀ ਅਸੀਂ ਡੁੱਬਣ ਵਾਸਤੇ ਰੱਖਿਆ ਹੈ ਫਿਰ ਆ ਹੁਣ 4 ਮਹੀਨੇ ਬਾਅਦ ਜਦੋਂ ਸਾਨੂੰ ਵੀ ਪਾਣੀ ਚਾਹੀਦਾ ਝੋਨੇ ਸੀਜ਼ਨ ਆ ਉਦੋਂ ਕਹਣਗੇ ਪਾਣੀ ਚਾਹੀਦਾ ਫਿਰ ਰੈਪੇਰੀਅਨ ਕਿਹੜਾ ਹੋਇਆ ਜਿਹੜਾ ਮਰਦਾ ਹੈ ਜਿਹੜਾ ਡੁੱਬਦਾ ਹੂੰ ਸਾਨੂੰ ਮੈਂਬਰ ਦੇ ਦੋ ਪੀਪੀਐਮਪੀ ਚ ਹੂੰ ਸਾਨੂੰ ਐਸਵਾਈਐਲ ਵੀ ਕੱਢ ਦ ਪਰ ਜਦੋਂ ਜਦੋਂ ਕੋਈ ਸੰਕਟ ਆਉਂਦਾ ਪਾਣੀ ਸਾਨੂੰ ਨਾ ਦੇਵੇ ਉਹ ਆਪਦਾ ਮਰੋ ਡੱਬੋ ਖਾ ਖਾਪੋ ਬੜੇ ਜ਼ੋਰ ਦਾ ਤਰੀਕੇ ਨਾਲ ਮੈਂ ਗੱਲ ਰੱਖੀ ਫਿਰ ਇੱਕ ਬੜੀ ਹਾਸੋਹੀਣੀ ਮੰਗ ਹੈ ਹਰਿਆਣੇ ਦੀ ਕਿ ਜਿਹੜੀ ਬੀਐਮਐਲ ਆਉਂਦੀ ਹੈ ਜਿਹੜੀ ਭਾਖੜਾ ਮੇਨ ਲਾਈਨ ਜਿਹੜੀ ਹਰਿਆਣੇ ਨੂੰ ਜਾਂਦੀ ਉਹ ਜਿੰਨਾ ਪੰਜਾਬ ਚ ਜਾਂਦੀ ਹੈ ਨਾ ਅਸੀਂ ਉੱਤੇ ਪਾਣੀ ਵਾਲੇ ਜਿਹੜੇ ਹਾਈਡਰੋ ਪ੍ਰੋਜੈਕਟ ਲਾਉਣਾ ਚਾਹੁੰਦੇ ਆ ਬਿਜਲੀ ਵਾਲੇ ਵੀ ਜਗ੍ਹਾ ਜਗ੍ਹਾ ਲਾ ਲੈਣੇ ਆ ਬਿਜਲੀ ਬਣ ਚੋਗੀ ਤੇ ਪਾਣੀ ਨਿਕਲ ਜਾਏਗਾ ਕੋਈ ਵੇਚ ਲਈ ਉਹਨਾਂ ਨੇ ਕਰਤਾ ਕਲੇਮ ਕਹਿੰਦੇ ਜੀ ਇਹ ਨਾ ਕਰਦੇ ਹੋ ਇਹਨਾਂ ਨੂੰ ਕਿਉਂਕਿ ਇਹਦੇ ਨਾਲ ਸਾਨੂੰ ਸਪਲਾਈ ਘਟ ਜੂ ਮੈਂ ਕਿਹਾ ਯਾਰ ਚੱਕੀਆਂ ਪਾਣੀ ਨਾਲ ਘਮਾਉਣ ਨਾਲ ਸਪਲਾਈ ਕਿਵੇਂ ਘਟ ਜੂ ਤੁਹਾਨੂੰ ਮਤਲਬ ਕਿਸ ਕਿਸੇ ਅਫਸਰ ਤੋਂ ਯਾਰ ਥੋੜਾ ਸਹੀ ਤਰੀਕੇ ਨਾਲ ਲਿਖਾ ਲਿਆ ਕਰੋ ਘਟ-ਘਟ ਐਡੀ ਵੱਡੀ ਮੀਟਿੰਗ ਜਾ ਰਹੇ ਹਾਂ ਜੇ ਤੁਸੀਂ ਹੈਂ ਕਹੋ ਫਿਰ ਕਾਮਰੇਟਾਂ ਨੇ ਕਿਹਾ ਸੀ ਇੱਕ ਵਾਰੀ ਕਹਾਂ ਜਾਏਂ ਕਹੋ ਵੀ ਇਹ ਬਿਜਲੀ ਕੱਢ ਲੈਣਗੇ ਜੀ ਪਾਣੀ ਚੋਂ ਸਾਨੂੰ ਤਾਂ ਫੋਕਾ ਪਾਣੀ ਦੇ ਦੇਣਗੇ ਜੇ ਇਹ ਕਹੋ ਫਿਰ ਸੋ ਮਤਲਬ ਹਾਸੋਹਿਣੀਆ ਮੰਗਾ ਨੇ ਬਸ ਪੰਜਾਬ ਨੂੰ ਪਹਜ ਜਾ ਜਿੱਧਰਲੇ ਪਾਸੇ ਦੀ ਪੰਜਾਬ ਨੂੰ ਲੈ ਜਾ ਮੈਂ ਕਿਹਾ ਜੀ ਅੱਜ ਫੈਸਲਾ ਕਰਿਓ ਗ੍ਰਹਿ ਮੰਤਰੀ ਸਾਹਿਬ ਇਹ 32ਵੀਂ ਮੀਟਿੰਗ ਹੈ 33ਵੀਂ ਵਿੱਚ ਵੀ ਇਹੀ ਹੋਊ 34ਵੀਂ ਵਿੱਚ ਵੀ ਇਹੀ ਸਿਆਪੇ ਹੋਣਗੇ 35ਵੀਂ ਵਿੱਚ ਵੀ ਇਹੀ ਹੋਣਗੇ ਅੱਜ ਨਿਬੜ ਕੇ ਜਾਓ 28 ਮੁੱਦਿਆਂ ਚੋਂ 8 ਮੇਰੇ ਕੋਲੇ ਏਜੰਡੇ ਦੀ ਕਾ ਕ ਪ੍ਰਸ਼ਨਾਂ ਬਾਰੇ ਕਾਰਿਆ ਵਾਲੀ ਪਈ ਹੈ 28 ਚੋਂ 11 ਪਾਣੀਆਂ ਨਾਲ ਸੰਬੰਧੀ 11 ਨੇ 11 ਪੰਜਾਬ ਨਾਲ ਸੰਬੰਧੀ 11 ਨੇ 11 ਚ ਪੰਜਾਬ ਦੇ ਬੁਰਦ ਸੀ ਸਾਰੇ ਤੇ ਸਾਰੇ ਜਿਹੜੇ ਜਮੈਂ ਤੁਹਾਨੂੰ ਦਿਖ ਜਾਉਂਦਾ ਇਹ ਜਮਨਾ ਦੇ ਪਾਣੀਆਂ ਦੀ ਵੰਡ ਹੈ ਯੂਨੀਵਰਸਿਟੀ ਸੈਨੇਟ ਦਾ ਮੁੱਦਾ ਹੈ ਦੂਜੇ ਰਾਜਾਂ ਤੋਂ ਹਥਿਆਰ ਆਉਂਦੇ ਨੇ ਮੱਧ ਪ੍ਰਦੇਸ਼ ਤੋਂ ਤੇ ਅਸੀਂ ਅਸੀਂ ਕਹੇ ਜੀ ਸਾਡੀ ਤਾਂ ਪੰਜਾਬ ਪੁਲਿਸ ਜਿਹੜੀ ਇਹ 40% ਪੰਜਾਬ ਪੁਲਿਸ ਤਾਂ ਬੀਐਸਐਫ ਨਾਲ ਲੱਗੀ ਰਹਿੰਦੀ ਹੈ ਕਿਉਂਕਿ ਸਾਡਾ ਬਾਰਡਰ ਸਟੇਟ ਹੈ ਨੈਸ਼ਨਲ ਸਿਕਿਉਰਿਟੀ ਦੇ ਮਾਮਲੇ 'ਚ ਪਹਿਲੀ ਗੋਲੀ ਖਾਣ ਨੂੰ ਵੀ ਅਸੀਂ ਆਂ ਤੇ ਪਹਿਲਾ ਝਟਕਾ ਖਾਣ ਨੂੰ ਵੀ ਤੇ ਤੁਹਾਡੇ ਵਾਲੇ ਪਾਸਿਓਂ ਸੀ। ਕਦੇ ਕਹਿੰਦੇ ਸਾਡੀ ਝਾਕੀ ਨਹੀਂ ਹੋਣੀ ਚਾਹੀਦੀ ਥੋੜੀ ਝਾਕੀ ਪੰਜਾਬ ਦੀ ਨਹੀਂ ਪਾਉਂਦੇ ਅਸੀਂ ਇਸ ਵਾਰ 26 ਜਨਵਰੀ ਦੀ ਜਾਂ 15 ਅਗਸਤ ਦੀ। ਅਸੀਂ ਆਪੀਆਂ ਅਸੀਂ ਲੈ ਕੇ ਦਿੱਤੀਆਂ। ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ। ਤੇ ਪੰਜਾਬ ਨੂੰ ਤੁਸੀਂ ਇੰਨਾ ਇਗਨੋਰ ਕਰ ਰਹੇ ਹੋ। ਤੁਸੀਂ ਪੰਜਾਬ ਦੇ ਸੈਂਟੀਮੈਂਟਸ ਨਾਲ ਖੇਡੋ ਨਾ। ਅਸੀਂ ਤੁਹਾਨੂੰ ਇਸ ਸੰਕਟ ਦੇ ਬਾਵਜੂਦ ਵੀ ਦੇਈ ਜਾਂਦੇ ਹਾਂ, ਬਹੁਤ ਕੁਝ ਦੇਈ ਜਾਂਦੇ ਹਾਂ। ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਉੱਠ ਜਾਣਗੇ ਪਰ ਇਹਦਾ ਹੱਲ ਦੱਸੋ ਕੋਈ ਤਾਂ ਫਿਰ ਉਹਨਾਂ ਨੇ ਕਿਹਾ ਕਿ ਜਿਹੜੇ 11 ਦੇ 11 ਪੰਜਾਬ ਨਾਲ ਸੰਬੰਧਿਤ ਮੁੱਦੇ ਨੇ ਉਹਨਾਂ ਦਾ ਸਟੇਟਸ ਕੋਈ ਇਧੇ ਰੋ ਕੋਈ ਵੀ ਬੀਬੀ ਐਮ ਵੀ ਨਹੀਂ ਛੇੜਨੀ ਕੋਈ ਉਹ ਚ ਮੈਂਬਰ ਨਹੀਂ ਵਧਾਉਣਾ ਘਟਾਉਣਾ ਕੋਈ ਯੂਨੀਵਰਸਿਟੀ ਦੇ ਸੈਨੇਟ ਜਾਂ ਸਿੰਡੀਕੇਟ ਨੂੰ ਕੋਈ ਉਹਦੇ ਚ ਚੇਂਜ ਨਹੀਂ ਕਰਨੀ ਚੋਣਾ ਕਰਾ ਦਿਓ ਮੈਂ ਕਿਹਾ ਚੋਣਾ ਕਰਾ ਦਿਓ 99 ਮੈਂਬਰ ਉਹਦੇ ਹੁੰਦੇ ਨੇ ਚੋਣਾ ਕਰਾ ਦਿਓ ਸਾਡਾ ਇੰਨੀ ਲੈਗਸੀ ਐਨਾ ਵਿਰਸਾ ਹੈ ਉਹ ਕਿ ਉੱਥੇ ਕਈ ਸਟੂਡੈਂਟ ਵੱਧ ਪੈਸੇ ਦੇਣ ਨੂੰ ਤਿਆਰ ਨੇ ਉਸ ਹੋਸਟਲ ਦੇ ਕਮਰੇ ਦੇ ਕਿਉਂਕਿ ਉੱਥੇ ਉਹਨਾਂ ਦਾ ਦਾਦਾ ਪੜਦਾ ਰਿਹਾ ਜਾਂ ਉੱਥੇ ਉਹਨਾਂ ਦਾ ਬਾਪੂ ਪੜਦਾ ਰਿਹਾ ਐਨਾ ਜੁੜੇ ਹੋਇਆ ਸੀ ਉਸ ਯੂਨੀਵਰਸਿਟੀ ਨਾਲ ਆਪਣੇ ਆਪ ਹੀ ਨਿਕਲੇ ਨੇ ਆਪ ਹੀ ਕਹਿੰਦੇ ਹੁਣ ਸਾਨੂੰ ਅੰਦਰ ਵੜੋ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਕੁਰਸੀ ਥੱਲੇ ਲਾ ਕੇ ਕੁਰਸੀ ਉੱਪਰ ਲਾ ਕੇ ਤੇ ਤੁਸੀਂ ਆਲਾ ਭਾਈ ਭੁਗਤੋ ਫਿਰੋਂ ਸੋ 11 ਦੇ 11 ਜਿਹੜੇ ਮਾਮਲੇ ਸੀਗੇ ਉਹ ਡੇਫਰ ਕਰਤੇ ਕਿ ਬਿਲਕੁਲ ਇਹਨਾਂ ਨੂੰ ਛੇੜਨਾ ਨਹੀਂ 9 ਮੈਂ ਕਿਹਾ ਜੀ ਪੌਂਗ ਤੇ ਹਰੀਕੇ ਪੱਤਨ ਦੇ ਉਹ ਜੋ ਡੀਸਿਲਟਿੰਗ ਕਰਨ ਵਾਲੀ ਹੈ ਗਾਰ ਕੱਢਣੀ ਪੈਣੀ ਹੈ ਕਿਉਂਕਿ ਬਹੁਤ ਜ਼ਿਆਦਾ ਜਿਹੜੀ ਗਾਰ ਆ ਗਈ ਤਾਂ ਉਹਦੀ ਜਿਹੜੀ ਕੈਪੈਸਿਟੀ ਘਟ ਗਈ ਡੈਮ ਵੀ ਉਹ ਤੇ ਖਰਚਾ ਬਹੁਤ ਆਊਗਾ ਤੁਸੀਂ ਕਰੋਗੇ 40 ਟਿੱਟਾ ਕਿੰਨਾ ਕਨੇ ਹਿੱਸਾ ਹੁੰਦਾ BBMB ਦੇਖੋ 40% ਖਰਚਾ BBMB ਦਾ ਪੰਜਾਬ ਦਿੰਦਾ ਹੈ ਤੇ BBMB ਸਾਡੇ ਪੰਜਾਬ ਵਿਰੁੱਧ ਕੋਰਟ ਚ ਚਲੀ ਜਾਂਦੀ ਹੈ ਜਿਹੜਾ ਵਕੀਲ ਖਰਦੇ ਨੇ ਉਹਦਾ ਵੀ 40% ਪੰਜਾਬ ਦਿੰਦਾ ਮਤਲਬ ਸਾਡੇ ਵਿਰੁੱਧ ਜਿਹੜਾ ਵਕੀਲ ਹੈ ਉਹਦੇ ਪੈਸੇ ਵੀ ਅਸੀਂ ਦੇਈਏ ਕੀ ਮਜ਼ਾਕ ਬਣਾਇਆ ਹੋਇਆ ਹੈ ਇਹ ਔਰ ਕਿਸੇ ਵੀ ਸਟੇਟ ਦੇ ਵਿੱਚ ਅੱਖ ਰੱਖਿਆ ਕੱਲ ਅਸੀਂ ਕਿਸੇ ਵੀ ਸਟੇਟ ਦੇ ਵਿੱਚ ਹੈ ਨਹੀਂ ਦੇਸ਼ ਦੇ ਵਿੱਚ ਕਿ ਜਿਹੜੇ ਡੈਮ ਕਿਸੇ ਸਟੇਟ ਦੀ ਜੂਰੀਡਿਕਸ਼ਨ ਚ ਪੈਂਦੇ ਨੇ ਤੇ ਉਹਨਾਂ ਦਾ ਕੰਟਰੋਲ ਕਿਸੇ ਹੋਰ ਸਟੇਟ ਕੋਲੇ ਜਾਂ BBMP ਵਰਗੀ ਕਿਸੇ ਹੋਰ ਸੰਸਥਾ ਕੋਲੇ ਹੋਵੇ ਤੇ ਪੰਜਾਬ ਨਾਲ ਕਿਉਂ ਹੁੰਦਾ ਇਹਦਾ ਸੋ ਜਿੰਨੇ ਏਜੰਡੇ ਜਿਹੜੇ ਡਿਸਕਸ ਕੀਤੇ ਗਏ ਉਹ ਸਾਰੇ ਜਿਹੜੇ ਨੇ ਗ੍ਰਹਿ ਮੰਤਰਾਲੇ ਵੱਲੋਂ ਡੈਫਰ ਕਰ ਦਿੱਤੇ ਗਏ ਯਸ ਸਰ ਡੈਫਰ ਡੈਫਰ ਹੋ ਗਿਆ ਤੇ ਮੇਰਾ ਮਤਲਬ ਇਹ ਹੈ ਕਿ ਨਹੀਂ ਛਿੜਿਆ ਜਾਊਗਾ ਜੀ ਸਟੇਟਸ ਕੋ ਇੱਥੇ ਰੱਖਿਆ ਜਾਊਗਾ ਕੋਈ ਕਿਸੇ ਦਾ ਕੋਈ ਹਾਂ ਮੰਗਾ ਕਰਨ ਨੂੰ ਕਰ ਲੈਣ ਮੰਗਾ ਸਟੈਂਡਿੰਗ ਕਮੇਟੀ ਚ ਇੱਕ ਇੱਕ ਦੋ ਮਾਮਲੇ ਸਟੈਂਡਿੰਗ ਕਮੇਟੀ ਚ ਭੇਜੇ ਨੇ ਜੀ ਵੀ ਮੰਗਾ ਮੰਗਾ ਮੰਗ ਲੈਣ ਕੋਈ ਨਹੀਂ ਅਸੀਂ ਜਾਵਾਂਗਾ ਅਸੀਂ ਆਪਣਾ ਪੱਖ ਪੇਸ਼ ਕਰਦਾਂਗੇ ਜਦੋਂ ਹੈ ਹੀ ਨਹੀਂ ਸਾਡੇ ਕੋਲ ਕੁਝ ਜਿਹੜੀ ਅੱਛਾ ਕਹਿੰਦੇ ਪਾਣੀ ਕੀ ਕੋਈ ਬਾਤ ਨਹੀਂ ਨਹਿਰ ਬਣਾ ਦਿਓ ਮੈਂ ਕਿਹਾ ਜੂਸ ਛਡੋਗੇ ਨਹਿਰ ਕਾਦੇ ਬਾਤੀ ਬਣਾ ਜੋ ਪਾਣੀ ਹੈ ਨਹੀਂ ਦੱਸੋ ਜੀ ਤੁਸੀਂ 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 ਬੰਦੂਕ ਖਰੀਦਣੋਂ ਕਰ ਤੋ ਸੈਣੀ ਕੀ ਕਰਨੀ ਹੈ ਤੁਸੀਂ ਫਿਰ ਸੋਇਸ ਕਰਕੇ ਬਿਲਕੁਲ ਹਾਸੋ ਹੀਣੀਆ ਤੇ ਬੇਤੁਕੀਆਂ ਮੰਗਾ ਨੇ ਪੰਜਾਬ ਬਿਲਕੁਲ DNA ਕਰਦਾ ਹੈ ਪੰਜਾਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਜਿੰ ਜਿੰਨਾ ਚਿਰ ਸਾਡੀ ਇੱਟ ਨਿਉਰ ਹੈ ਜਿੰਨੇ ਚਿਰ ਲੋਕ ਸਾਡੇ ਤੇ ਵਿਸ਼ਵਾਸ ਕਰਦੇ ਅਸੀਂ ਪੰਜਾਬ ਦਾ ਕੋਈ ਵੀ ਹੱਕ ਜਿਹੜਾ ਉਹ ਇਦਾਂ ਅਜਾਈ ਨਹੀਂ ਜਾਣ ਦੇਵਾਂਗੇ ਤੇ ਕੋਈ ਹੱਕ ਮਰਨ ਨਹੀਂ ਦੇਵਾਂਗੇ ਬਾਬਜੂ ਦੇਸ਼ ਦੇ ਅਸੀਂ ਮਾਨਵਤਾ ਦੇ ਆਧਾਰ ਤੇ ਹਰਿਆਣਾ ਨੂੰ ਪਾਣੀ ਦਿੱਤਾ ਹਾਲਾਂਕਿ ਉਸ ਐਗਰੀਮੈਂਟ ਦੇ ਵਿੱਚ ਮਾਨਵਤਾ ਦਾ ਆਧਾਰ ਆਨ ਹਿਊਮਨਿਟੇਰੀਅਨ ਗਰਾਉਂਡ ਕਿਤੇ ਨਹੀਂ ਲਿਖਿਆ ਹੋਇਆ ਚਲ ਕੋਈ ਨਹੀਂ ਯਾਰ ਭਾਈ ਕਿ ਨਹੀਂ ਅਦੀ ਵਾਰਸਾਂ ਦੁਸ਼ਮਣ ਨੂੰ ਵੀ ਪਾਣੀ ਪੈ ਦੇਣਾ ਤੇ ਚਲ ਫਿਰ ਵੀ ਭਾਪ ਭਰਾ ਨੇ ਹੈਨਾ ਸੋ ਇਹ ਗੱਲ ਨਾਰਥ ਜ਼ੋਨ ਕੌਂਸਲ ਦੇ ਵਿੱਚ ਗੱਲ ਹੋਈ ਹੈ ਇਹਦੇ ਬਾਰੇ ਮੈਂ ਤੁਹਾਨੂੰ ਅਪਡੇਟ ਕਰਨਾ ਸੀ ਤੇ ਮੈਂ ਆਪਣੇ ਵੱਲੋਂ ਇਹ ਫੱਕ ਰੱਖਿਆ ਰਿਕਾਰਡ ਤੇ ਹੈ ਇਹ ਸਾਰਾ ਰਿਕਾਰਡ ਤੇ ਹੈ ਆ ਵੀ ਜਿਹੜਾ ਰਿਕਾਰਡ ਤੇ ਹੈ ਨਾਲ ਮੈਂ ਇਹ ਵੀ ਜਮਾ ਕਰਾ ਕੇ ਆਇਆ ਹਾਂ ਕਿ ਜੋ ਸਾਡਾ ਪੰਜਾਬ ਦਾ ਜਵਾਬ ਹੈ ਕਈ ਵਾਰੀ ਉੱਥੇ ਟਾਈਮ ਬੋਲਣ ਨੂੰ ਘੱਟ ਮਿਲਦਾ ਪਰ ਲਿਖ ਕੇ ਤੁਸੀਂ ਜ਼ਿਆਦਾ ਦੇ ਸਕਦੇ ਹੋ ਜੋ ਸਾਰਾ ਸਟੀਫ ਸੈਕਟਰੀ ਸਾਹਿਬ ਬੈਠੇ ਨੇ ਉਹ ਸਾਰਾ ਅਸੀਂ ਟੇਬਲ ਕਰਤਾ ਉੱਥੇ ਜਮਾ ਕਰਾਤਾ ਤੁਹਾਡਾ ਕੋਈ ਕੁਐਸਚਨ ਹੈ ਸਾਰਾ ਪੰਜਾਬ ਦੇ ਖਿਲਾਫ ਹੀ ਇਹਨਾਂ ਨੇ ਕਿੰਨੇ ਕਿੰਨੇ ਫੱਕ ਦੇ ਵਿੱਚ ਵੀ ਰਿਹਾ ਕੁਸਵਾਰ ਮਾਤੀਆਂ ਦੇ ਵਿੱਚ ਹਾਂਜੀ ਉਸ ਪਾਕ ਦੇ ਵਿੱਚ ਵੀ ਥਾਗੇ ਸਾਰਾ ਖਲਾਫ ਨੇ ਸਾਰੇ ਖਾਣ ਨੂੰ ਪਏ ਹੋਏ ਪੰਜਾਬ ਨੂੰ ਬਸ ਕੀ ਕਰੀਏ ਦੱਸ ਔਰ ਉੱਤੋਂ ਸਾਨੂੰ ਬਾਰਡਰ ਸਟੇਟ ਹੋਣ ਕਰਕੇ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਨਾਲ ਉਧਰ ਸਾਨੂੰ ਖਿਆਲ ਰੱਖਣਾ ਪੈਂਦਾ ਐਂਟੀ ਡਰੋਨ ਅਸੀਂ ਕਹਿੰਦੇ ਸਾਰੇ ਸਾਰੇ ਉੱਤੇ ਲਾ ਦਿਓ ਐਂਟੀ ਡਰੋਨ ਅੱਜ ਕੱਲ ਟੈਕਨੋਲੋਜੀ ਆਈਏ ਵੀ ਡਰੋਨ ਉੱਡਦੇ ਹੀ ਨਹੀਂ ਜੀ ਤੁਸੀਂ ਹੋਰ ਨਾ ਜੀ ਕਹਿੰਦੇ ਤੁਸੀਂ ਆਪਣੇ ਖਰਚੇ ਤੇ ਲਾਓ 1600 ਕਰੋੜ ਰੁਪਇਆ ਕਹਿੰਦੇ ਟੋਕਨ ਮੰਨੀ ਸੀ ਪਹਿਲਾਂ ਪਹਿਤਾ ਜੇ ਹੋਰ ਵੀ ਦੇਣੇ ਨੇ 1600 ਕੋਟ ਦਾ ਟੋਕਨ ਹੈ ਮੈਂ ਕਿਹਾ ਟੋਕਨ ਹੀ ਦੇ ਦੋ ਪਹਿਲਾਂ ਬਾਅਦ ਚ ਕਰਾਂਗੇ ਗੱਲ ਗਵਨਨ ਸਾਹਿਬ ਜੀ ਮੈਂ ਕਹਿੰਦਾ ਗਵਨਨ ਸਾਹਿਬ ਨੇ ਟੋਕਨ ਮੰਨੀ ਕਿਹਾ ਸੀ ਸੋ ਇਹ ਤਾਂ ਮੰਨ ਲੈ ਛੋਟੇ ਛੋਟੇ ਬੱਚਾ ਵੀ ਕਹਿ ਸਕਦਾ ਜਰਾ ਤੱਕ ਹੈ ਬਰਤਕ ਕਾਸੀ ਆਏ ਹੋਣ ਨਹੀਂ ਦੇ ਮੰਨੀ ਸੋ ਅਸੀਂ ਪ੍ਰੋਪਰ ਤਰੀਕੇ ਨਾਲ ਜਵਾਬ ਦਿੱਤੇ ਨੇ ਔਰ ਇਹ ਇੱਕ ਦੁੱਖ ਦੀ ਗੱਲ ਇਹ ਹੈ ਦੁੱਖ ਦੀ ਗੱਲ ਇਹ ਹੈ ਕਿ ਜਿੰਨੇ ਉਹਨਾਂ ਨੇ ਰੈਫਰ ਦਿੱਤੇ ਉਹ ਅਕਾਲੀ ਦਲ ਤੇ ਸਿਕੋਂ ਕਾਂਗਰਸ ਗਵਰਨਮੈਂਟਾਂ ਮਿਲਦੇ ਆ ਕਿਤੇ ਉਹਨੇ ਵੀ ਸਾਨੂੰ ਆ ਕਾਂਗਰਸ ਗਵਰਨਮੈਂਟ ਨੇ ਕਿਹਾ ਸੀ ਆ ਸਾਨੂੰ ਖਾਲੀ ਗਵਰਨਮੈਂਟ ਬਣਿਆ ਆ ਕਿਹਾ ਸੀ ਈਵਨ ਯੂਨੀਵਰਸਿਟੀ ਤੇ ਵੀ ਉਹਨਾਂ ਨੇ ਕਿਹਾ ਕਿ ਇੱਕ ਵਾਰੀ ਪ੍ਰਕਾਸ਼ ਸਿੰਘ ਬਾਦਲ ਨੇ ਸਾਨੂੰ ਇਸ ਯੂਨੀਵਰਸਿਟੀ ਨੂੰ ਕੇਂਦਰੀਕਰਨ ਵਾਸਤੇ ਸਹਿਮਤੀ ਦਿੱਤੀ ਸੀ ਕੇਂਦਰੀਕਰਨ ਕਰ ਦੋ ਬਾਅਦ ਵਾਪਸ ਲਾ ਲਈ ਮੈਂ ਕਿਹਾ ਜੀ ਉਹ ਉਹਨਾਂ ਨੇ ਜੋ ਮਰਜ਼ੀ ਕਹਿ ਗਿਆ ਜੇ ਬਜ਼ੁਰਗ ਗਲਤੀਆਂ ਕਰਕੇ ਹੁਣ ਅਸੀਂ ਥੋੜੀ ਕਰਾਂਗੇ ਸਾਡੇ ਕੋਲੇ ਵੀ ਸੁਪਰੀਮ ਕੋਰਟ ਹੈ ਉਹੀ ਸੁਪਰੀਮ ਕੋਰਟ ਸਾਡੇ ਕੋਲੇ ਆਉਂਦੇ ਉਹੀ ਵਕੀਲ ਸਾਡੇ ਕੋਲ ਨੇ ਉਹੀ ਜੱਜ ਸਾਡੇ ਵੀ ਹੱਕ ਪੁੱਗ ਸਕਦੇ ਨੇ ਬਹੁਤ ਸਾਰੇ ਮਾਮਲੇ ਸੁਪਰੀਮ ਕੋਰਟ ਚ ਵੀ ਗਏ ਹੋਏ ਨੇ ਆਰਡੀਐਫ ਦੇ ਪੈਸੇ ਵਾਰੀ ਸੁਪਰੀਮ ਕੋਰਟ ਚ ਗਏ ਹੋਏ ਨੇ ਮਨ ਸਾਡੇ ਹੱਕ ਵੀ ਸਾਨੂੰ ਵਕੀਲ ਕਰਕੇ ਮੰਗਣੇ ਪੈਂਦੇ ਨੇ ਜੀ ਸਰ ਹਿੰਦੀ ਮੈਂ ਇੱਕ ਵਾਰ ਕਰ ਕਰ ਲੈ ਸਕਦੇ ਇਸ ਕੀ ਹਿੰਦੀ ਖੋਦੀ ਕਰ ਲੈਣਾ ਯਾਰ ਸ਼ਾਰਟ ਸ਼ਾਰਟ ਦੇ ਕੇ ਹਾਂ ਅੱਜ ਦੋ ਦਿਨ ਚਾਹਣ कल हिंदी बोली थी सारी मैंने अच्छा मैंने ये भी कहा मैंने कहा जो इंडस्ट्रीटी रद्द की आपने जो आपने इंडस्ट्रीटी रद्द की है उससे क्या होगा उससे चनाब का उज्ज का और कश्मीर नदी का पानी पोंग डैम और रंजीत सागर डैम में आ जाएगा आगे आगे हम संभाल लेंगे उस पानी को तो पंजाब ही आएगा तो मैंने कहा जी एक मेरी हाथ जोड़ के रिक्वेस्ट है आप उसको बहाल मत कर देना कि जी वो तो उस समय ऑपरेशन से दूर खत्म हो गया साथ में ये भी चलो जी क्योंकि दो तीन बार पहले कह चुके हैं बीजेपी सरकार ये कह चुकी है कि खून और पानी इकट्ठा नहीं बहेगा बाद में बहने लगता है पानी तो मैंने कहा जी ये रद्द मत करना इससे हमें फायदा होगा चौवी एम पानी आएगा जी चौवी मिलियन एकड़ फीट पानी आएगा हमारा झगड़ा दो मिलियन एकड़ फीट का है हरियाणा के साथ मैंने जितना मर्जी पानी ले लेना अब हमारा कोटा पूरा हो गया हम हम कैसे रोकेंगे उसको अच्छा हिमाचल ने ये कहा कि जी पंजाब की जो तरक्की है ना उसमें हिमाचल का बहुत बड़ा हिस्सा है बहुत बड़ा योगदान है हमारा पानी इनको आता है मैंने कहा जी रोक लिया करो ऊपर फिर और मैंने कहा जो पहाड़ भेजते हो जो पंजाब डुबोया है उसमें भी आपका हिस्सा ही है हिमाचल का तो जितने भी मुद्दे उठाए गए वो पंजाब से कुछ ना कुछ छीनने वाले हैं जिसका मैंने सख्त विरोध किया कोई कहता है हमें बिजली दे दो कोई कहता है हमें एस वाई एल दे दो कोई कहता है हमें डैम दे दो कोई कहता है हमें यूनिवर्सिटी दे दो कोई कहता है मतलब जब पंजाब कुछ मांगता है कहते है नहीं आपको भी कुछ मिलेगा कोई हर हर एक कहता है पंजाब हमारा बड़ा भाई है पंजाब हमारा बड़ा भाई है ਮਨੇ ਕਾ ਬੜੇ ਸੇ ਮੰਗਤੇ ਮੰਗਤੇ ਕਹੀਂ ਬੜੇ ਕੋ ਮਤ ਉਜਾੜ ਦੇਣਾ ਯਾਰ ਕਹੀਂ ਛੋਟੇ ਭਾਈ ਕੇ ਘਰ ਰੌਣਕ ਹੋਰ ਬੜਾ ਭਾਈ ਦੇਖੇ ਇਧਰ ਉਧਰ ਕੇ ਕਿਆ ਹੋ ਰਹਾ ਹੈ ਮਾਨਤਾ ਤੁਸੀਂ ਕਹਿਆ ਕਿ ਅਖਾਈ ਮੁੱਦੇ ਚਿੱਟਕੇ ਸੀ ਉਹਨਾਂ ਚ 11 ਪਾਣੀ ਨਾਲ ਸੰਬੰਧਿਤ ਸੀ ਦਿਨਾਂ ਚ ਸਟੇਟਸ ਕਿਉਂ ਕਰ ਦਿੱਤਾ ਬਾਕੀ ਮੁੱਦਿਆਂ ਦਾ ਨਹੀਂ ਬਾਕੀ ਵੀ ਪੰਜਾਬ ਨਾਲ ਸੰਬੰਧਿਤ ਨਹੀਂ ਸੀ ਬਾਕੀ ਕੋਈ ਜਮਨਾ ਦਾ ਦਿੱਲੀ ਨਾਲ ਹੈ ਕੋਈ ਕੋਈ ਸਟੇਟਾਂ ਦੇ ਵਿੱਚ ਪਿੰਡਾਂ ਤੱਕ ਬੈਂਕਾਂ ਪਹੁੰਚਾਉਣ ਦਾ ਕੋਈ ਬੱਚਿਆਂ ਦੇ ਸਕੂਲ ਦੇ ਵਿੱਚੋਂ ਡ੍ਰੌਪ ਆਊਟ ਦਾ ਬਾਕੀ ਹੋਰ ਜਿਹੜੇ ਸਟੇਟਾਂ ਦੇ ਮੁੱਦੇ ਨੇ ਪੰਜਾਬ ਨਾਲ ਸੰਬੰਧ ਗਿਆ ਸੀ ਪੰਜਾਬ ਯੂਨੀਵਰਸਿਟੀ ਦੀ ਸਿੰਡੀਕੇਟ ਤੇ ਸੈਨੇਟ ਚੋਣਾਂ ਕਰਵਾਉਣ ਬਾਰੇ ਕੁਝ ਮੁੱਦੇ ਤੇ ਚਰਚਾ ਹੋਈ ਨੇ ਉਹਨਾਂ ਨੇ ਜਦੋਂ ਕਹੀ ਦਿੱਤਾ ਕਿ ਨਹੀਂ ਮੈਨੂੰ ਕੁਝ ਨਹੀਂ ਹੋਊਗਾ ਜਿਵੇਂ ਪਹਿਲਾਂ ਸੀ ਉਸ ਤਰ੍ਹਾਂ ਚੱਲੂਗਾ ਇਲੈਕਸ਼ਨ ਕਰਾ ਦੇ ਮੈਂ ਕਿਹਾ ਇਲੈਕਸ਼ਨ ਕਰਾਓ ਜੀ ਬੱਚੇ ਉੱਥੇ ਬੈਠੇ ਨੇ ਉਹਨਾਂ ਦੀ ਪੜ੍ਹਾਈ ਬਰਬਾਦ ਹੋ ਰਹੀ ਹੈ ਫਿਊਚਰ ਹੀ ਬਰਬਾਦ ਹੋ ਰਿਹਾ ਹੈ ਪੜ੍ਹਾਈ ਦਾ ਮਤਲਬ ਫਿਊਚਰ ਹੋ ਗਿਆ ਟਾਈਮ ਇਜ਼ ਮਨੀ ਜਿਵੇਂ ਕਹਿੰਦੇ ਐ ਸੋ ਉਹਨਾਂ ਦਾ ਟਾਈਮ ਬਰਬਾਦ ਹੋ ਰਿਹਾ ਤਾਂ ਫਿਊਚਰ ਬਰਬਾ ਪਰ ਤੁਸੀਂ ਕਿਹਾ ਕਿ ਜਿੰਨੇ ਇਸ਼ੂਸ 11 11 ਇਸ਼ੂਸ ਸੀਗੇ ਜਿਹੜਾ ਨਾਲ ਜਿਹੜਾ ਡਿਫਰ ਕਰ ਦਿੱਤਾ ਬਟ ਇਹਨਾਂ ਵਿੱਚ ਕੁਝ ਪੰਜਾਬ ਦੀਆਂ ਡਿਮਾਂਡਸ ਵੀ ਸੀ ਤੇ ਉਹ ਵੀ ਡਿਫਰ ਕਰ ਦਿੱਤੀਆਂ ਜੀ ਨਹੀਂ ਡਿਮਾਂਡ ਕਿਹੜੀ ਸੀ ਜੀ ਦੱਸੋ ਨਹੀਂ ਚੰਡੀਗੜ੍ਹ ਦੇ ਉੱਤੇ ਤੁਹਾਡਾ ਰਾਈਟ ਉਹ ਜਿਹੜਾ ਬਾਕੀ ਦਾ ਚੰਡੀਗੜ੍ਹ ਤੇ ਹਿਮਾਚਲਾ ਪਰਿਆ ਵਿੱਚ ਉਹ ਮੈਂ ਕਿਹਾ ਚੰਡੀਗੜ੍ਹ ਦਿਓ ਸਾਨੂੰ 60 40 ਦੀਆਂ ਉਹਦੇ ਤੇ ਗੱਲਾਂ ਦੇ ਗੌਰ ਇਹ ਤੇ ਇਹ ਉਹ ਸਟੈਂਡਿੰਗ ਕਮੇਟੀ ਨੂੰ ਭੇਜਤਾ ਕੇ ਇਹਦੇ ਤੇ ਦੋਨਾਂ ਰਾਜਾਂ ਦਾ ਬੱਕ ਲੈ ਕੇ ਤੇ ਕਲੀਅਰ ਕਰੋ ਮੈਂ ਕਿ ਜੀ ਆ ਤਾਂ ਸਾਡੀ ਮੰਗਾਂ ਇਹ ਤਾਂ ਇਹਦਾ ਸਾਡਾ ਹੱਕ ਹੈ 60 40 ਰੇਸ਼ਿਓ ਚ ਤਾਂ ਦਿਓ ਸਾਡੇ ਅਫਸਰ FCI ਦਾ GM ਹਮੇਸ਼ਾ ਪੰਜਾਬ ਤੋਂ ਰਿਹਾ ਐ ਇਸ ਵਾਰ ਇਹਨਾਂ ਨੇ FCI ਦਾ GM ਵੀ ਨਾਲ ਪੰਜਾਬ ਵੀ ਲਾਤਾ ਉੱਥੇ ਉਹਨੂੰ ਪੰਜਾਬ ਦੇ ਕਲਚਰ ਲੱਗੀ ਪੋਦਾ ਸਰ ਤੁਸੀਂ ਕਿਹਾ ਤੁਸੀਂ ਕੋਈ ਗੱਲ ਕੀਤੀ ਹੈ ਨਾ ਮੰਨ ਲਓ ਤੁਸੀਂ ਕੱਲ ਕੀਤੀ ਹੈ ਕਿ ਜ਼ਿਕਰਾਂ ਕਰ ਰਹੇ ਆ ਪੰਜਾਬ ਦੇ ਨਾਲ ਲੋ ਸਟੈਪ ਮਦਰ ਲਈ ਟ੍ਰੀਟਮੈਂਟ ਵੀ ਆਫਰਡ ਹੈ ਤੋਂ ਉਹਦੇ ਬਾਰੇ ਥੋੜਾ ਨੇ ਮੈਂ ਦੱਸਿਆ ਨਾ ਕਿ estrana ਕਰੋ ਅਸੀਂ ਆਲਰੇਡੀ ਤੁਹਾਡਾ ਪੇਟ ਵੀ ਪਾਲਦੇ ਆਂ ਦੇਸ਼ ਦਾ ਤੇ ਨਾਲ ਰਾਖੀ ਵੀ ਕਰਦੇ ਆਂ ਆਜ਼ਾਦੀ ਲੈ ਕੇ ਵੀ ਦਿੱਤੀ ਆ ਜਾਨੀ ਕੀ ਰਾਖੀ ਚ ਵੀ ਖੜੇ ਆਂ ਅੱਜ ਤੱਕ 1 ਕਰੋੜ ਰੁਪਏ 50 ਸਰਕਾਰ ਵੱਲੋਂ ਫੌਜੀ ਜਵਾਨ ਦੀ ਪੰਜਾਬ ਦਾ ਖੁਸ਼ੀਦ ਹੋ ਜੀ ਅਸੀਂ ਉਹਨੂੰ ਦਿੰਨੇ ਆਂ ਕੱਲ ਮੈਂ ਦੱਸਿਆ ਇਹਦੇ ਵਿੱਚ ਲਿਖਿਆ ਹੋਇਆ ਸਰ ਵੰਦਾ ਤੁਮ ਕੋਈ ਕੁਝ ਮਾਰਨਾ ਨਾ ਮੈਂ ਕੁਝ ਵੀ ਨਹੀਂ ਕੁਝ ਵੀ ਆਪ ਕਿਉਂ ਯਾਦ ਕਰਾ ਰਹੇ ਹੋ ਯਾਰ ਮਾਦਮ ਸ਼ਾਹੀ सर इधर मैं दे जाऊंगा सर दे जाऊंगा आपको सर क्या पोल्यूशन को लेकर भी प्रदूषण को लेकर भी बात करूंगा सर इधर दिल्ली के मुख्यमंत्री ने कहा था पराली मैंने कहा जब आप बड़े प्राउड से कहते हो कि 150 लाख मीटर टन धान पंजाब से आ रहा है उसके साथ पराली भी आती है मैंने और आ, हमारा धुआं तो आता ही नहीं हाँ, ये तो एनजीटी के जो जज साहबान थे जब रिटायरमेंट होती है, उनके उन्होंने बोल दिया था कि पंजाब को तो बदनाम ही किया जाता है पंजाब से दिल्ली तक धुआं दस दिन में आने के लिए कम से कम नॉर्थ से साउथ कम से कम तीस किलोमीटर से ज्यादा स्पीड से हवा चलनी चाहिए वो कभी नहीं चलती और दिल्ली धुआ आके दिल्ली में ठहर जाता है ना कर्नाटक ले में रहता है आगे नहीं जाता आगरा वगैरह जाए इधर तो चला जाए नहीं वो दिल्ली उसको पता मैं दिल्ली पहुंच गया मेरा मेरा ठिकाना आ गया नहीं रहे। क्या मजाक कर रहे हैं हरियाणा हमारे से पहले पड़ता है इधर राजस्थान है इधर यूपी है और दिल्ली का खुद का पोल्यूशन अभी हमने तो इस बार क्योंकि बारिशों की वजह से धान लेट कटाई शुरू हुई अभी हमने तो कटाई भी शुरू नहीं की थी दिल्ली का एक क्यू आई चार सौ ऊपर हो गया था वो भी ही हम दिल्ली के कहने पर केस थोड़ी करेंगे नहीं, नहीं। नहीं जी थो के दे केस जितनी देर कोई हल नहीं देंगे ना या तो हमें किसी और फसल पे उतनी एमएसपी दे दो या कंपनसेशन उतनी दे दो कि आप धान मत बीजो चावल बहुत है इनके पास तो हम धान बीजना हम भी हमारी कौन सा खुराक है 99% नाइन परसेंट चावल हम देश को देते हैं हमारी खुराक नहीं है पंजाबियों की चावल ठीक है ना तो लेकिन हमारा तो नीचे वाला पानी भी खत्म हो गया कल ये मैंने ये भी बोला है कि मैंने कहा जी आप ये बात सुन के हैरान हो जाएंगे आप लोग भी जितनी गहराई से पंजाब के लोग किसान नीचे से पानी निकालते हैं धान के समय और जितने हॉर्स पावर की मोटर से नीचे से पानी निकालते हैं धान के समय बिल्कुल उतनी गहराई और उतने हॉर्स पावर की मोटर से सऊदी अरब वाले तेल निकालते हैं उस लेवल तक चले गए हम उस लेवल तक हमारा पानी चला गया अब नीचे का पानी भी नहीं बचा ऊपर वाला आप लोग कहते हो इसको दो दो उसको दो दो वैसे खत्म हो गया हमारा तो नाम ही पांच आब रह गया ये कल बोलिए मैंने नाम है पांच आब पांच पानी और जि, ज, जिसके पास पानी है नहीं उस स्टेट का नाम पांच आग है मैंने कम से कम हमारे नाम की तो इज्जत रख लो पानी तो हमारे पास रहने दो ये ग्यारह मुद्दे पहले पा, पानी के संबंधित हैं ठीक है थैंक यू वेरी मच रिकॉर्ड पे यही करना कि ये मामले जो को ऐसी है इसको बाद में डिस्कस करेंगे और कुछ स्टेटों का राय भी लेनी है पंजाब को भी साथ में बिठाना